ਸਭ ਤੋਂ ਪਹਿਲਾਂ ਤਾਂ 12 ਸਾਲ ਤੋਂ ਕਹੀ ਜਾਂਦੇ ਜੀ, ਮੈਂ 2013 ਚ ਇਸ ਲਾਈਨ 'ਚ ਆ ਗਿਆ ਸੀਗਾ, 12 ਸਾਲ ਤੋਂ ਕਹੀ ਜਾਂਦੇ ਭਗਵੰਤ ਮਾਨ ਦਿਨ ਰਾਤ ਟੱਲੀ ਰਹਿੰਦਾ ਸ਼ਰਾਬ ਨਾਲ। ਤੁਸੀਂ ਮੈਨੂੰ ਦੱਸ ਦਿਓ, ਜਿਹੜਾ ਤੁਹਾਡੇ ਪਿੰਡ ਦਿਨ ਰਾਤ ਟੱਲੀ ਰਹਿੰਦਾ 12 ਸਾਲ ਤੋਂ, ਉਹ ਜਿਉਂਦਾ ਹੈ? ਤੇ ਮੈਂ ਮੰਡੀ ਗੋਬਿੰਦਗੜ੍ਹ ਤੋਂ ਲਿਵਰ ਲਵਾਇਆ ਲੋਹੇ ਦਾ। ਇਹ ਬਸ ਕਹਿੰਦੇ ਮਰ ਜੇ ਬਸ ਇਹ ਤਾਂ। ਔਰ ਇਹ ਹੈ ਵੀ ਸਹੀ ਨੇ, ਮਰ ਕੇ ਹੀ ਮੈਂ ਇਹਨਾਂ ਦੇ ਮੂਹਰੋਂ ਹਟ ਸਕਦਾ, ਹੋਰ ਕੋਈ ਤਰੀਕਾ ਨਹੀਂ ਇਹਨਾਂ ਕੋਲ। ਬਸ ਮੇਰੇ ਤੇ 1 ਰੁਪਈਆ ਸੀ, 3.5 ਸਾਲ ਹੋਣ ਵਾਲੇ ਨੇ, 1 ਰੁਪਈਏ ਦਾ ਕੱਪੜਾ ਸੁਣਿਆ ਭਗਵੰਤ ਮਾਨ ਨੇ 1 ਰੁਪਈਆ ਵਾਲੇ ਇੰਨਾ ਚਿਰ ਤੱਕ ਛੱਡਦੇ ਨਹੀਂ। ਹੁਣ ਤਾਈਓ ਤਾਂ ਬਸ ਇਕੱਲਾ ਆਹੀ ਰੱਖਦੇ ਨੇ ਵੀ ਡਾਕਟਰ ਕਦੋਂ ਚੈੱਕ ਕਰ ਗਿਆ, ਵੀ ਹੋਰ ਤਾਂ ਕੋਈ ਹੈ ਹੀ ਨਹੀਂ ਉਹਨਾਂ ਕੋਲੇ, ਹੋਰ ਤਾਂ ਦੱਸ ਨਹੀਂ ਸਕਦੇ ਵੀ 1 ਰੁਪਈਆ ਖਾ ਗਿਆ ਦੋ, ਹੁਣ ਨੂੰ ਕਿਤੇ ਛੱਡਦੇ ਮੈਨੂੰ। ਸੋ ਇਸ ਕਰਕੇ ਪੈਸਾ ਕਮਾਉਣਾ ਇਹ ਉਹ ਜ਼ਿਆਦਾ ਅਹਿਮੀਅਤ ਨਹੀਂ ਰੱਖਦਾ, ਇੱਜ਼ਤ ਕਮਾਉਣੀ ਬਹੁਤ ਅਹਿਮੀਅਤ ਰੱਖਦੀ। ਤੁਸੀਂ ਵੀ ਜਦੋਂ ਜਾਓਗੇ ਆਪਣੇ ਦਫ਼ਤਰ 'ਚ, ਪੈਸੇ ਨਾਲੋਂ ਇੱਜ਼ਤ ਨੂੰ, ਆਪਣੀ ਕੁਰਸੀ ਨੂੰ, ਉਹਦੀ ਗਰਿਮਾ ਨੂੰ, ਜਿਹੜਾ ਉਹਨੂੰ ਵਧਾਉਣ ਦੇ ਵਿੱਚ ਸਹਾਇਕ ਹੋਏ, ਵੀ ਲੋਕ ਕਹਿਣ ਯਾਰ ਇੱਕ ਆਹ ਬੰਦਾ ਆਇਆ ਸੀ, ਇਸ ਕੁਰਸੀ ਤੇ ਬਹਿੰਦਾ ਹੁੰਦਾ ਸੀ, ਵੀ ਬੰਦੇ ਨੇ ਯਾਰ ਇਲਾਕੇ 'ਚ ਗੱਲਾਂ ਕਰਾ ਦਿੱਤੀਆਂ। ਬਸ ਆਹੀ ਹੁੰਦਾ ਜੀ, ਹੋਰ ਕੀ ਹੁੰਦਾ, ਹੋਰ ਕਿੰਨਾ ਕੀ ਲੈ ਜਾਣਾ ਕਿਸੇ ਨੇ, ਕੋਈ ਪਤਾ ਨਹੀਂ। ਜਿਤਨੇ ਮਰਜ਼ੀ ਇਕੱਠੇ ਕਰ ਲੋ ਪੈਸੇ ਹੀਰੇ ਮੋਤੀ, ਮਗਰ ਖਿਆਲ ਇਤਨਾ ਰਹੇ ਕਫਨ ਪੇ ਜੇਬ ਨਹੀਂ ਹੋਤੀ। ਆਖਰੀ ਕੱਪੜੇ ਦੀ ਤਾਂ ਸਿਉਣ ਹੀ ਨਹੀਂ ਬਚੀ ਹੁੰਦੀ, ਜਿਹੜਾ ਆਖਰੀ ਕੱਪੜਾ ਮਿਲਦਾ ਉਹ ਸਿਉਣ ਨਹੀਂ ਬਚੀ ਹੁੰਦੀ। ਪੈਰ ਪਸਾਰ ਪਿਆ ਵਿੱਚ ਵਿਹੜੇ, ਕਿੱਥੇ ਗਏ ਤੇਰੇ ਘਰ ਦੇ, ਜਿੰਨਾਂ ਪਿੱਛੇ ਪਾਪ ਕਮਾਏ ਚੱਕੋ ਚੱਕੋ ਕਰਦੇ। ਸੂਰਜ ਨਹੀਂ ਛਿਪਣ ਦਿੰਦੇ। ਹਾਲਾਂਕਿ ਕਹਿੰਦਾ ਕੋਟ ਸ਼ਮੀਰ ਵਾਲੀ ਭੂਆ ਫੁੱਲਾਂ ਤੇ ਆਜੂ ਪਰਸੋਂ ਨੂੰ, ਕਿਰਾਂ ਕੱਢੀਏ ਇਹਨੂੰ ਚੱਚੂ ਚੱਲੀਏ, ਜਿੰਨਾਂ ਪਿੱਛੇ ਪਾਪ ਕਮਾਈ ਜਾਂਦਾ ਸਾਰੀ ਉਮਰ। ਸੋ ਇਸ ਕਰਕੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਸਕਸੈਸ ਜਿਹੜੀ ਹੈ ਨਾ, ਉਹ ਹਾਰਡ ਵਰਕ ਤੋਂ ਬਿਨਾਂ ਮਿਲ ਨਹੀਂ ਸਕਦੀ। ਜੇ ਮਿਲ ਗਈ ਤਾਂ ਜ਼ਿਆਦਾ ਦੇਰ ਰਹਿ ਨਹੀਂ ਸਕਦੀ। ਜੇ ਹਾਰਡ ਵਰਕ ਤੋਂ ਬਿਨਾਂ ਮਿਲ ਗਈ, ਤੁੱਕਾ ਲੱਗ ਗਿਆ, ਜ਼ਿਆਦਾ ਦੇਰ ਰਹਿ ਨਹੀਂ ਸਕਦੀ। ਹਾਰਡ ਵਰਕ ਤੇ ਸਕਸੈਸ ਦਾ ਆਪਸ 'ਚ ਬਹੁਤ ਗੂੜਾ ਨਾਤਾ। ਮਿਹਨਤ ਕਰ ਲਓਗੇ, ਹੋਰ ਸਕਸੈਸਫੁਲ ਹੋ ਜਾਓ। ਔਰ ਕਦੇ ਵੀ ਆਪਣੇ ਆਪ ਨੂੰ ਇਹ ਨਹੀਂ ਸਮਝਣਾ ਕਿ ਮੈਂ ਨਹੀਂ ਕਰ ਸਕਦਾ। ਤੁਸੀਂ ਕਿਉਂ ਨਹੀਂ ਕਰ ਸਕਦੇ? ਸਭ ਕੁਝ ਕਰ ਸਕਦੇ, ਤੁਸੀਂ ਕਿਉਂ ਨਹੀਂ ਕਰ ਸਕਦੇ? ਆਹ ਕਰਮਜੀਤ ਬੈਠਾ ਸੀ, ਇਕੱਠੇ ਜਾਂਦੇ ਰਹੇ ਹਾਂ ਸੁਨਾਮ ਕਾਲਜ ਵੱਲੋਂ ਕਵਿਤਾ ਉਚਾਰਨ, ਡਿਬੇਟ ਚ ਪਾਰਟਿਸਪੇਟ ਕਰਦੇ ਰਹੇ ਹਾਂ ਅਸੀਂ। ਤੇ ਅਸੀਂ ਤਾਂ ਜਿੱਥੇ ਜਾਂਦੇ ਸੀ, ਮਤਲਬ ਇਹ ਮਨ ਮਾਰ ਕੇ ਜਾਂਦੇ ਸੀ ਵੀ ਜਿੱਤਣਾ ਹੀ ਜਿੱਤਣਾ ਹੈ। ਠੀਕ ਹੈ ਜੀ, ਅਗਰ ਨਹੀਂ ਜਿੱਤਦੇ ਸੀ ਕਈ ਵਾਰੀ ਤਾਂ ਕੋਈ ਗੱਲ ਨਹੀਂ, ਅਗਲੇ ਕਾਲਜ 'ਚ ਜਿੱਤ ਜਾਵਾਂਗੇ।
ਜਿੱਤਣ ਵਾਲੀ ਤਾਂ ਤੁਹਾਨੂੰ ਦੱਸਦੇ ਸੀ, ਮਤਲਬ ਕਿੰਨਾ ਜਨੂਨੀ ਸੀ ਅਸੀਂ। ਜਨੂਨੀ ਹੋਣ ਤੋਂ ਬਿਨਾਂ ਤਾਂ ਕਾਮਯਾਬੀ ਹੋ ਨਹੀਂ ਸਕਦੀ। ਮੈਂ ਅੱਜ ਤੁਹਾਡੇ ਨਾਲ ਉਹ ਗੱਲਾਂ ਕਰੂੰਗਾ ਜਿਹੜੀਆਂ ਤੁਹਾਨੂੰ ਕੰਮ ਵੀ ਆਉਣਗੀਆਂ ਸ਼ਾਇਦ, ਜੇ ਕੋਈ ਸਮਝ ਲੇ। ਅਸੀਂ ਸੁਨਾਮ ਕਾਲਜ ਵੱਲੋਂ ਅਸੀਂ ਡਾਕੀਏ ਨਾਲ ਗੱਲ ਕਰ ਲਈ, ਜਿਹੜਾ ਸੁਨਾਮ ਕਾਲਜ ਡਾਕੀਆ ਆਉਂਦਾ ਡਾਕ ਲੈ ਕੇ, ਉਹਨੂੰ ਚਾਹ ਪਿਆਤੀ, ਮੱਠੀਆਂ ਖਵਾਤੀਆਂ, ਹੋਰ ਤਾਂ ਸਾਡੇ ਕੋਲ ਹੈ ਨਹੀਂ ਸੀ ਕੁਛ ਕੰਟੀਨ 'ਚ। ਉਹਨੂੰ ਕਹਤਾ ਵੀ ਗੱਲ ਸੁਣ, ਤਾਂ ਅਸੀਂ ਹੋਰ ਕੁਛ ਨਹੀਂ ਕਰਨਾ, ਜੇ ਕੋਈ ਕਿਸੇ ਵੀ ਕਾਲਜ ਦਾ ਕਵਿਤਾ ਉਚਾਰਨ ਮੁਕਾਬਲਾ, ਡਿਬੇਟ ਜਾਂ ਇੰਟਰ ਕਾਲਜ ਕੰਪੀਟੀਸ਼ਨ, ਉਹਦਾ ਕਾਰਡ ਦੇ ਦਿਆ ਕਰ ਸਾਨੂੰ। ਕਈ ਵਾਰੀ ਪ੍ਰਿੰਸੀਪਲ ਵੀ ਦੱਬ ਲੈਂਦੇ ਸੀਗੇ ਵੀ ਛੱਡੋ ਪਰੇ, ਬੱਚੇ ਕਿੱਥੇ ਜਾਣਗੇ ਐਡੀ ਦੂਰ, ਸਿਆਪਿਆਂ 'ਚ ਪਾਵਾਂਗੇ, ਦੋ ਪ੍ਰੋਫੈਸਰਾਂ ਦੀ ਡਿਊਟੀ ਲਾਉਣੀ ਪਊ, ਵੀ ਤੂੰ ਸਾਨੂੰ ਦੇ ਦਿਆ ਕਰ ਸਿੱਧਾ ਹੀ। ਉਹ ਦੱਸਦਾ, ਕਹਿੰਦੇ ਆਹ ਕਾਰਡ ਆਇਆ, ਅਸੀਂ ਪੜ੍ਹ ਲੈਂਦੇ ਸੀ। ਅਸੀਂ ਕਿਹਾ ਵੀ ਦੇਣਾ ਤਾਂ ਪ੍ਰਿੰਸੀਪਲ ਨੂੰ ਹੈ, ਪਰ ਅਸੀਂ ਆਪੇ ਚੱਲ ਜਾਂਗੇ। ਅਸੀਂ ਪ੍ਰਿੰਸੀਪਲ ਸਾਹਿਬ ਕੋਲ ਚਲੇ ਜਾਂਦੇ ਸੀਗੇ ਵੀ ਕਾਰਡ ਆਇਆ ਸਰ? ਹਾਂ, ਆਹ ਅੱਜ ਡਾਕ ਚ ਆਇਆ ਜੀ। ਹਾਂ, ਇੱਥੇ ਜਾਣਾ ਚਾਹੁੰਦੇ? ਹਾਂ, ਜਾਣਾ ਚਾਹੁੰਦੇ। ਸੁਨਾਮ ਕਾਲਜ ਤੋਂ ਅਸੀਂ ਕਾਰਡ ਐਕਸੈਪਟ ਕਰ ਲਿਆ, ਸ਼ਿਵਾਲਿਕ ਕਾਲਜ ਨਿਆ ਨੰਗਲ। ਹੁਣ ਸੁਨਾਮ ਤੋਂ ਨਿਆ ਨੰਗਲ 2 ਦਿਨ ਪਹਿਲਾਂ ਨਹਾਉਣਾ ਪੈਂਦਾ ਜੀ, ਬੱਸਾਂ ਹੀ ਹੁਣ ਇੰਨੀਆਂ। ਚਲੋ ਜੀ ਹੁਣ ਚੱਲਾਂਗੇ। ਚੜ੍ਹ ਗਏ ਸੁਨਾਮ ਤੋਂ ਅਸੀਂ ਪਹਿਲਾਂ ਪਟਿਆਲੇ ਨੂੰ। ਕੋਸ਼ਿਸ਼ ਕੀਤੀ ਬੱਸ ਦੇ ਉੱਤੇ ਬੈਠਾ ਜਾਵੇ ਛੱਤ ਤੇ, ਕਿਉਂਕਿ ਉਹਦੇ ਨਾਲ ਕਿਰਾਇਆ ਬਚ ਜਾਂਦਾ ਜੀ। ਸਟੂਡੈਂਟ ਆ, ਸਟੂਡੈਂਟ ਆ, ਹੁਣ ਗਾਹਾਂ ਥੋੜ੍ਹੀ ਚੱਲਦਾ, ਗਾਹਾਂ ਸਟੂਡੈਂਟ ਆ, ਕਿਰਾਇਆ ਦੇਣਾ ਪੈਣਾ। ਫਿਰ ਪਟਿਆਲਿਓਂ ਅਸੀਂ ਚੜ੍ਹ ਗਏ ਫਤਿਹਗੜ੍ਹ ਸਾਹਿਬ ਦੇ ਵਿੱਚ ਦੀ ਪਹੁੰਚ ਕੇ ਅਨੰਦਪੁਰ ਸਾਹਿਬ। ਅਸੀਂ ਕਿਹਾ ਗੁਰਦੁਆਰਾ ਸਾਹਿਬ 'ਚ ਰਾਤ ਕੱਟਾਂਗੇ। ਗੁਰਦੁਆਰਾ ਸਾਹਿਬ 'ਚ ਅਸੀਂ ਕਮਰਾ ਲੈ ਲਿਆ, ਰਾਤ ਕੱਟੀ। ਰਾਤ ਨੂੰ ਅਸੀਂ ਉਹ ਜਿਹੜਾ ਜਦੋਂ ਢਲਾਣ ਹੈ ਤਖਤ ਸ੍ਰੀ ਕੇਸਗੜ੍ਹ ਸਾਹਿਬ ਥੱਲੇ, ਉੱਥੇ ਬਾਜ਼ਾਰ ਹੈ। ਮੈਂ ਕਰਮਜੀਤ ਨੂੰ ਕਿਹਾ, ਕਰਮਜੀਤ ਦੇਖ ਸਾਰੇ ਕਾਲਜ ਨੂੰ ਪਤਾ ਹੈ ਵੀ ਆਪਾਂ ਗਏ ਹੋਏ ਹਾਂ ਸ਼ਿਵਾਲਿਕ ਕਾਲਜ ਨੈਣ ਨੰਗਲ, ਉਹ ਕੱਲ੍ਹ ਨੂੰ ਫੰਕਸ਼ਨ ਹੈ। ਆਪਾਂ ਨੂੰ ਤਾਂ ਪਤਾ ਹੀ ਨਹੀਂ ਇਸ ਇਲਾਕੇ 'ਚ ਕੌਣ ਕੌਣ ਆਉਂਦੇ ਆ। ਸਾਡੇ ਇਲਾਕੇ 'ਚ ਸਾਨੂੰ ਪਤਾ ਹੁੰਦਾ ਸੀਗਾ ਵੀ ਮਲੇਰਕੋਟਲੇ ਵਾਲੇ ਆਉਣਗੇ, ਧੂਰੀ ਵਾਲੇ ਆਉਣਗੇ, ਮਸਤੂਆਣੇ ਵਾਲੇ ਆਉਣਗੇ, ਸੰਘੇੜੇ ਵਾਲੇ ਆਉਣਗੇ, ਵੀ ਇਹਨਾਂ ਨੂੰ ਤਾਂ ਆਪਾਂ ਦੱਬ ਲੈਂਦੇ ਹਾਂ, ਕੋਈ ਨਹੀਂ, ਉਹ ਜਾਣਦੇ ਸੀ ਉਹਨਾਂ ਨੂੰ। ਹੁਣ ਇੱਧਰ ਜਾਣਦੇ ਨਹੀਂ ਸੀ ਅਸੀਂ ਵੀ ਕੌਣ ਕੌਣ ਆਉਣਗੇ। ਵੀ ਜੇ ਆਪਾਂ ਕੱਲ੍ਹ ਨੂੰ ਨਾ ਜਿੱਤੇ ਫਿਰ ਬੇਇੱਜ਼ਤੀ ਬੜੀ ਹੋਊ ਯਾਰ, ਕਿਵੇਂ ਜਾਵਾਂਗੇ ਯਾਰ। ਮੈਂ ਕੁੜੀਆਂ ਨੂੰ ਵੀ ਪਤਾ ਸਾਰਾ, ਆਹੀ ਬੇਇੱਜ਼ਤੀ ਹੁੰਦੀ ਹੈ, ਹੋਰ ਸਾਡੀ ਉਸ ਵੇਲੇ ਕਾਹਦੀ ਬੇਇੱਜ਼ਤੀ ਹੁੰਦੀ ਹੈ, ਹਨਾ? ਵੀ ਸਾਰਾ ਪਤਾ ਯਾਰ ਵੀ ਆ ਗਏ ਜਿੱਤ ਕੇ, ਬੜਾ ਕਿਵੇਂ ਕਰਾਂਗੇ। ਸਾਡੇ ਕੋਲ ਜਿਹੜੇ ਪੈਸੇ ਜੇ ਬਚੇ ਸੀਗੇ, ਅਸੀਂ ਕਿਹਾ ਵੀ ਐਂ ਕਰਦੇ ਹਾਂ, ਇੱਕ ਟਰੋਫੀ ਖਰੀਦ ਲੈਂਦੇ ਇੱਥੋਂ, ਵੀ ਜੇ ਆਪਾਂ ਨਾ ਜਿੱਤੇ ਦਿਖਾ ਦਾਂਗੇ ਆਪਾਂ ਵੀ ਆਹ ਜਿੱਤੇ। ਅਸੀਂ ਟਰੋਫੀ ਇੱਕ ਖਰੀਦ ਲਈ, ਇੱਕ ਮੋਮੈਂਟੋ ਜਿਹਾ ਖਰੀਦ ਲਿਆ।
ਵੀ ਇੱਕ ਇਹ ਤਾਂ ਐਮਰਜੈਂਸੀ ਵਾਸਤੇ ਰੱਖ ਲਿਆ ਸੀ ਵੀ ਜੇ ਨਾ ਜਿੱਤੇ ਤਾਂ ਇਹ ਦਿਖਾ ਦਾਂਗੇ ਆਪਾਂ। ਉੱਥੇ ਗਏ ਜੀ ਸ਼ਿਵਾਲਿਕ ਕਾਲਜ ਨੰਗਲ, ਕਵਿਤਾ ਚੋਂ ਕਰਮਜੀਤ ਫਸਟ, ਹਿਸਟ੍ਰੋਨਿਕਸ ਚੋਂ ਮੈਂ ਫਸਟ, ਡਿਬੇਟ ਚੋਂ ਅਸੀਂ ਦੋਨੇ ਫਸਟ, ਗੀਤ ਗਜ਼ਲ ਚੋਂ ਫਿਰ ਕਰਮਜੀਤ ਫਸਟ, ਤੇ ਓਵਰਆਲ ਟਰੋਫੀ ਸਾਨੂੰ। ਐਡੀ ਐਡੀਆਂ ਸ਼ੀਲਡਾਂ ਦੇਤੀਆਂ ਸਾਡੇ ਦਾ, ਮਤਲਬ ਚੱਕੀਆਂ ਨਾ ਜਾਣ, ਉਹ ਇੰਨਾ ਭਰਤਾ ਬੈਗ ਉਹਨਾਂ, ਸਾਡਾ ਬੈਗ ਛੋਟਾ ਰਹਿ ਗਿਆ। ਤੇ ਉਹਨਾਂ ਨੇ ਸਾਨੂੰ ਇੱਕ ਹੋਟਲ ਜਿਹੇ 'ਚ ਠਹਿਰਾਤਾ ਵੀ ਉੱਥੇ ਸਾਹਮਣੇ ਹੋਟਲ ਹੈ, ਪਰ ਹੋਟਲ ਨਹੀਂ ਹੈਗਾ ਅਸਲ 'ਚ ਉਹ, ਮੇਰੇ ਖਿਆਲ 'ਚ ਉਹਦਾ ਆਪਾਂ ਹੁਣ ਹੀ ਗਏ ਸੀਗੇ, ਤੁਹਾਡਾ ਨਹਿਰੀ, ਮੇਰੇ ਖਿਆਲ ਤੁਹਾਡਾ ਬਿਜਲੀ ਬੋਰਡ ਦਾ, ਇਫਕੋ ਦਾ ਜਾਂ NFL ਦਾ, NFL ਦਾ ਰੈਸਟ ਹਾਊਸ ਹੈ। ਤੇ ਉੱਥੇ ਸਾਨੂੰ ਠਹਿਰਾਤਾ ਸੀਗਾ। ਆਹ, ਲੈ ਬਦਲ ਗਈ ਜ਼ਿੰਦਗੀ ਬਈ, ਬੜਾ ਵਧੀਆ ਕਮਰਾ ਵੀ, ਆਰਡਰ ਕਰੀਏ ਵੀ ਖਾਣ ਦਾ। ਆਰਡਰ ਕਰਤਾ ਜੀ ਅਸੀਂ ਵੀ ਆਹ ਵੀ ਦੇ ਜਾ, ਆਹ ਵੀ ਦੇ ਜਾ, ਆਹ ਵੀ ਦੇ ਜਾ, ਆਹ ਵੀ ਦੇ ਜਾ। ਉਹ ਕਹਿੰਦੇ ਜੀ ਪੈਸੇ ਥੱਲੇ ਆ ਕੇ ਦਿਓਗੇ ਜਾਂ ਉੱਪਰ ਜਾ ਕੇ ਆ ਕੇ ਲੈ ਕੇ ਜਾਵਾਂ? ਮੈਂ ਕਿਹਾ ਜੀ ਕਿਵੇਂ, ਇਹ ਤਾਂ ਉਹਨਾਂ ਨੇ ਕਿਰਾਇਆ ਕਾਲਜ ਵਾਲਿਆਂ ਨੇ। ਕਹਿੰਦੇ ਇਕੱਲਾ ਰਹਿਣ ਰਹਿਣ ਦਾ ਕਿਰਾਇਆ, ਖਾਣਾ ਤੁਹਾਡਾ ਹੀ ਹੈ। ਮੈਂ ਕਿਹਾ ਇੱਕ ਮਿੰਟ ਫਿਰ ਕੈਂਸਲ ਕਰ ਤੂੰ ਸਾਰਾ, ਬਾਅਦ 'ਚ ਕਰਦੇ। ਮਤਲਬ ਬਾਹਰ ਜੇ ਦੇਖਿਆ ਜੀ ਗੁਰਦੁਆਰਾ ਭਭੌਰ ਸਾਹਿਬ ਵਾਲਾ ਨਿਸ਼ਾਨ ਸਾਹਿਬ ਨਜ਼ਰ ਆਵੇ। ਮੈਂ ਕਿਹਾ ਵੀ ਤੇ ਇੱਥੇ ਚੱਲਦੇ ਆਂ ਵੀਰੇ। ਭਭੌਰ ਸਾਹਿਬ ਗਏ ਅਸੀਂ, ਲੰਗਰ ਛਕਿਆ, 6 ਵਜੇ ਹੀ ਆ ਕੇ ਸੌਂ ਗਏ। ਸਵੇਰ ਨੂੰ ਬੱਸ ਚੜ੍ਹ ਗਏ। ਸਾਰੇ ਕਾਲਜ ਨੂੰ ਉਹ ਟਰੋਫੀਆਂ ਦਿਖਾਈਆਂ ਜਿਹੜੀਆਂ ਜਿੱਤੀਆਂ ਸੀ। ਜਿਹੜੀ ਨਹੀਂ ਜਿੱਤੀ ਸੀ ਉਹ ਹਜੇ ਵੀ ਮੇਰੇ ਘਰੇ ਪਈ ਹੈ, ਪਰ ਮੈਂ ਦਿਖਾਉਂਦਾ ਨਹੀਂ ਕਿਸੇ ਨੂੰ ਕਿਉਂਕਿ ਜਿੱਤੀ ਨਹੀਂ ਸੀ ਉਹ। ਉਹ ਜਿੱਤੀ ਨਹੀਂ ਸੀ ਉਹ, ਪਰ ਇੱਕ ਜਨੂਨ ਸੀ ਉਹਦੇ ਚ, ਜਨੂਨ ਸੀ ਕਿ ਜਿੱਤਣਾ ਹੈ, ਕਿ ਮਤਲਬ ਖਾਲੀ ਜਾਣਾ ਹੀ ਨਹੀਂ ਯਾਰ। ਸੋ ਮਿਹਨਤ ਜਿਹੜੀ ਤੁਹਾਡੀ ਹੈ, ਜਿਵੇਂ ਤੁਸੀਂ ਕਹਿੰਦੇ ਹੋ, ਬਹੁਤ ਸਾਰੇ ਬੱਚਿਆਂ ਨੇ ਦੱਸਿਆ ਕਿ ਲੱਗੇ ਹੋਏ ਸੀਗੇ 10 ਸਾਲ ਤੋਂ ਵੀ ਕੁਝ ਕਰਨਾ ਹੈ। ਮਾਪੇ ਕਹਿੰਦੇ ਬਾਹਰ ਚੱਲ ਜਾ ਕਰ, ਨਹੀਂ ਇੱਥੇ ਹੀ ਕਰਨਾ। ਸੋ ਇਹ ਜਨੂਨ ਚਾਹੀਦਾ, ਜਨੂਨ ਤੋਂ ਬਿਨਾਂ ਕੰਮ ਨਹੀਂ ਹੋ ਸਕਦਾ। ਜਿੰਨਾ ਚਿਰ ਤੁਹਾਡੇ ਅੰਦਰ ਪੈਸ਼ਨ ਨਹੀਂ ਹੈਗਾ, ਓਨਾ ਚਿਰ ਤੁਸੀਂ ਠੀਕ ਹੈ ਉੱਪਰਲੇ ਮਨੋਂ, ਆਪਾਂ ਕਹਿੰਦੇ ਜਿਵੇਂ ਉੱਪਰਲੇ ਮਨੋਂ ਕੋਈ ਕੰਮ ਨਹੀਂ ਹੋ ਸਕਦਾ। ਜਦੋਂ ਲੱਗ ਗਏ ਅੰਦਰਲੇ ਮਨੋਂ, ਫਿਰ ਕੁਝ ਵੀ ਅਚੀਵ ਹੋ ਸਕਦਾ। Nothing is impossible in this world. ਸਹੀ ਹੈ ਨਾ? ਬੋਰ ਤਾਂ ਨਹੀਂ ਹੋ ਰਹੇ ਤੁਸੀਂ? ਕਹਿੰਦੇ ਹੋ ਆਹ ਕਿਹੜੀ ਕਥਾ ਜੀ ਕਰਨ ਲੱਗ ਗਏ ਆ। ਅਸੀਂ ਆਮ ਘਰਾਂ ਚੋਂ ਨਿਕਲੇ ਹੋਏ ਹਾਂ, ਹਜੇ ਵੀ ਆਮ ਘਰਾਂ ਨਾਲ ਲਿੰਕਡ ਹਾਂ। ਬਹੁਤ ਸਾਰੀਆਂ ਕਮੀਆਂ ਵੀ ਹੋਣਗੀਆਂ, ਕੋਈ ਵੀ ਮਨੁੱਖ 16 ਕਲਾ ਸੰਪੂਰਨ ਨਹੀਂ ਹੁੰਦਾ, ਪਰ ਨੀਅਤ 'ਚ ਖੋਟ ਨਹੀਂ ਹੈਗਾ। ਨੀਅਤ ਹੋ ਸਕਦਾ ਹੈ ਕੁਝ ਗੱਲਾਂ ਇਹੋ ਜਿਹੀਆਂ ਹੋਣ ਜਿਹੜੀਆਂ ਸਰਕਾਰ ਨਾ ਕਰ ਸਕੀ ਹੋਵੇ ਹਜੇ ਵੀ। 3 ਸਾਲਾਂ 'ਚ ਕਿਵੇਂ ਕਰ ਲਈਏ? 75 ਸਾਲ ਦਾ ਵਿਗੜਿਆ ਹੋਇਆ ਸਿਸਟਮ 3 ਸਾਲਾਂ 'ਚ ਕਿਵੇਂ ਸੁਧਾਰ ਲਈਏ? ਸੁਧਾਰੀ ਜਾਂਦੇ, ਪਰ ਹਰ ਰੋਜ਼ ਸੁਧਾਰ ਆ ਰਿਹਾ। ਅੱਜ ਤੁਹਾਡੇ ਘਰ ਦੇ, ਤੁਹਾਡੇ ਰਿਸ਼ਤੇਦਾਰ, ਦੋਸਤ ਮਿੱਤਰ ਬਹੁਤ ਸਾਰੇ ਇੱਥੇ ਵੀ ਆਏ ਹੋਣਗੇ, ਬਾਹਰ ਖੜੇ ਨੇ, ਮੈਂ ਦੇਖਿਆ ਸੀਗਾ, ਤਾਂ ਅੱਜ ਖੁਸ਼ ਹੋਣਗੇ ਵੀ ਸਰਕਾਰੀ ਨੌਕਰੀ ਮਿਲ ਗਈ ਜੀ। ਹਰੇਕ ਪਿੰਡ 'ਚ ਮਿਲ ਗਈਆਂ, ਤਿੰਨ ਤਿੰਨ, ਚਾਰ ਚਾਰ, ਪੰਜ ਪੰਜ, ਕਈ ਪਿੰਡ 'ਚ ਤਾਂ 32 32, 33 33 ਮਿਲ ਗਈ।
ਹੁਣ ਤੁਹਾਡੇ ਕੋਲੇ ਵੀ ਆਉਣਗੇ ਜਿਹੜੇ ਤੁਹਾਡੇ ਪਿੰਡ ਦੇ ਲੋਕ ਜਾਂ ਆਲੇ ਦੁਆਲੇ, ਬਈ ਕੀ ਕਿਹੜੀ ਕਿਹੜੀ ਕਿਤਾਬ ਪੜ੍ਹਨੀ ਪੈਂਦੀ ਹੈ ਇਹਦੇ ਵਾਸਤੇ, ਦੱਸ ਦਿਓ ਪਲੀਜ਼, ਤਾਂ ਕਿ ਉਹ ਵੀ ਭਰਤੀ ਹੋ ਜਾਣ। ਠੀਕ ਹੈ ਨਾ? ਨਹੀਂ ਤਾਂ ਆਪਾਂ ਵੀਜ਼ਾ ਲੱਗੇ ਤੇ ਦੱਸਦੇ ਨਹੀਂ, ਗੁਆਂਢੀ ਮਨ ਭਾਨੀ ਨਾ ਮਾਰਦੇ ਕਿਤੇ। ਦੱਸ ਦਿਓ ਵੀ ਆਹ ਕਿਤਾਬ ਪੜ੍ਹਨੀ ਪੈਂਦੀ ਹੈ, ਇੰਨੇ ਨੰਬਰ ਆ ਗਏ ਤਾਂ ਗਵਰਨਮੈਂਟ ਆਪ ਹੀ ਬੁਲਾ ਲੈਂਦੀ ਹੈ। ਉਹ ਵੀ ਮਿਹਨਤ ਕਰ ਲੈਣਗੇ, ਉਹ ਵੀ ਕਾਮਯਾਬ ਹੋ ਜਾਣਗੇ। ਸੋ ਇਸ ਕਰਕੇ ਬੜਾ ਚੰਗਾ ਲੱਗਿਆ ਅੱਜ ਤੁਹਾਡੇ ਕੋਲੇ ਆ ਕੇ। ਤੇ ਚਲੋ ਨਾਲੇ ਹੁਣ ਉਹ ਟਵੀਟ ਤਾਂ ਨਹੀਂ ਕਰਨਗੇ ਬਿਮਾਰ ਹੈ, ਆਹ ਦੱਸ ਦੇਣਗੇ ਹੁਣ ਕੈਮਰੇ ਵਾਲੇ ਵੀ ਠੀਕ ਹੈ। ਉਹ ਚ ਨਾ ਕੀ ਹੁੰਦਾ ਨਾ, ਇਹ ਕੀ ਕਰੀਏ, ਮੈਂ ਵੀ ਸਮਝਦਾ ਰਹਿਣਾ ਬਹੁਤ, ਮੈਂ ਬਰੀਕੀ ਨਾਲ ਸੋਚਦਾ ਇਹ ਗੱਲਾਂ। ਕੋਈ ਗੱਲ ਨੀ, ਮਸ਼ਹੂਰੀ ਦੀਆਂ ਇਹ ਸਭ ਤੋਂ ਵੱਡੀਆਂ ਨਿਸ਼ਾਨੀਆਂ ਹੁੰਦੀਆਂ ਅਫਵਾਹਾਂ ਫੈਲਣੀਆਂ। ਆਮ ਬੰਦੇ ਬਾਰੇ ਕੀ ਅਫਵਾਹ ਫੈਲੂਗੀ ਜੀ? ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਮੰਜ਼ਿਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਦੇ ਨਾਵਾਂ ਦੀ, ਜਿਹੜੇ ਘਰੋਂ ਬਣਾ ਕੇ ਤੁਰਦੇ ਨੇ ਨਕਸ਼ਾ ਆਪਣੇ ਸਫ਼ਰਾਂ ਦਾ। ਸੋ ਮਸ਼ਹੂਰ ਬੰਦੇ ਬਾਰੇ ਅਫਵਾਹਾਂ ਫੈਲਦੀਆਂ ਨੇ ਵੀ ਐਂ ਹੋ ਗਿਆ, ਐਂ ਹੋ ਗਿਆ।